ਤੇ ਸਾਰੀਆਂ ਤਿਆਰੀਆਂ ਕੀਤੀਆਂ। ਬਹੁਤ ਕੰਮ ਹੁੰਦੇ ਆ, ਇਹ ਜੋ ਆਰਗੇਨਾਈਜ਼ ਹੈਗਾ ਸਾਰਾ ਕਰਨਾ ਬੜਾ ਔਖਾ ਹੁੰਦਾ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਿਆ, ਬਹੁਤ ਲੰਬੀ ਲਾਈਨ ਹੈ, ਪਰ ਫਿਰ ਵੀ ਮੈਂ ਕਹਾਂਗਾ ਵੀ ਤੁਹਾਡੀ ਬੱਲੇ ਬੱਲੇ ਆ ਜੋ ਐਡਾ ਵੱਡਾ ਤੁਸੀਂ ਕਾਰੋਬਾਰ ਆਰੰਭਿਆ ਤੇ ਚੌਥਾ ਟੂਰਨਾਮੈਂਟ ਬੜਾ ਬੇਮਿਸਾਲ ਹੋ ਨਿਬੜਿਆ। ਸੰਜੂ ਜੀ ਦਾ ਵੀ ਮੈਂ ਬਹੁਤ, ਮੈਂ ਤਾਂ ਕਹਿੰਦਾ ਧੰਨ ਆ ਵੀ ਜਿਹੜੇ ਸਵੇਰ ਤੋਂ ਸਪੀਕਰ ਤੇ ਖੜ ਜਾਂਦੇ ਆ ਕੇ ਇੰਨੇ ਜਣਿਆਂ ਦੇ ਨਾਂ ਯਾਦ ਰੱਖਦੇ ਆ। ਮੈਂ ਤਾਂ ਕਈ ਵਾਰੀ ਬਹੁਤ ਮਿਸਟੇਕਸ ਕਰ ਜਾਂਦਾ। ਇਧਰ ਮੇਰੇ ਪ੍ਰਧਾਨ ਸਾਹਿਬ ਖੜੇ ਆ, ਐਮਐਲਏ ਸਾਹਿਬ ਖੜੇ ਆ, ਦੇਬੀ ਜੀ ਖੜੇ ਨੇ, ਇਧਰ ਆਪਣੇ ਦਵਿੰਦਰ ਸਿੰਘ ਜੀ, ਹੋਰ ਸਾਰੇ ਜਿਹੜੇ ਮੈਂ ਨਾਂ ਭੁੱਲ ਵੀ ਗਿਆ ਹੋਵਾਂ, ਇੱਧਰ ਭਾਜੀ ਖੜੇ ਨੇ ਸਾਰੇ, ਸਾਰੇ ਹੀ ਮੇਰੇ ਬਹੁਤ ਸਤਿਕਾਰਯੋਗ ਨੇ। ਪਰ ਮੇਰੀ ਇੱਕ ਬੇਨਤੀ ਆ, ਇਹ ਜੋ ਟੂਰਨਾਮੈਂਟ ਹੈ ਇਹ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਨਾਂ ਤੇ ਕਰਾਇਆ ਜਾਂਦਾ ਹੈ। ਮੇਰੀ ਰਿਕੁਐਸਟ ਹੈ ਇੱਥੋਂ ਦੇ ਲੋਕਲ ਸਾਰੇ ਬੱਚਿਆਂ ਨੂੰ, ਸਾਰੇ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਅੰਡਰ ਸਤਾਰਾਂ ਪਲੇ ਕਰਦੇ ਆ, ਵੀ ਗੁਰਸਿੱਖ ਬੱਚੇ ਵੀ ਆਉਣ, ਕਿਉਂਕਿ ਇਹ ਚੀਜ਼ ਦਾ ਇੱਕ ਸਿਰਫ ਟੂਰਨਾਮੈਂਟ ਕਰਾਉਣ ਤੱਕ ਮਤਲਬ ਨਹੀਂ, ਸਪੋਰਟਸਮੈਨਸ਼ਿਪ ਤਾਂ ਪੱਕੀ ਹੈਗੀ ਹੈਗੀ ਹੈ, ਨਾਲ ਦੀ ਨਾਲ ਇਹ ਵੀ ਚੀਜ਼ ਹੈਗੀ ਹੈ ਅਸੀਂ ਕਰਾ ਕਿਹਦੇ ਲਈ ਲਏ। ਅਸੀਂ ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਦਿਨ ਰੱਖਿਆ ਵੀ ਬੱਚਿਆਂ ਨੂੰ ਉਤਸ਼ਾਹ ਮਿਲੇ, ਅਸੀਂ ਬੱਚਿਆਂ ਨੂੰ ਗਾਈਡ ਕਰ ਸਕੀਏ। ਮੇਰੇ ਪਤਵੰਤੇ ਸੱਜਣ ਜਿੰਨੇ ਵੀ ਨਿਊਜ਼ ਵਾਲੇ ਇੱਥੇ ਪਹੁੰਚੇ ਹਨ, ਉਹ ਸਾਡਾ ਇਹ ਮੈਸੇਜ ਜ਼ਰੂਰ ਦੇਣ ਤਾਂ ਕਿ ਸਾਡੇ ਇਸ ਲੋਕਲ ਏਰੀਏ ਦੇ ਵੀ ਐਡਾ ਵੱਡਾ ਥੰਮ, ਦੁਨੀਆ ਦੀ ਸਭ ਤੋਂ ਮਸ਼ਹੂਰ ਧਰਤ, ਸਭ ਤੋਂ ਮਹਿੰਗੀ ਧਰਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਇਸ ਮਹਾਨ ਸਥਾਨ ਤੇ ਹੋਰ ਰੌਣਕਾਂ ਲੱਗਣ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਵੀ ਅਗਲੇ ਥਾਂ ਜਾਣਾ ਹੈ।
ਵੀਰਾਂ ਨਾਲ ਮਿਲ ਕੇ ਜੋ ਸਾਡੀ ਡਿਊਟੀ ਲਾਈ ਸੀ, ਚਾਹੇ ਉਹ ਬਾਉਂਡਰੀ ਵਾਲ ਦੀ ਸੀ, ਚਾਹੇ ਕੋਈ ਹੋਰ, ਉਹ ਸਾਰੀ ਪੂਰੀ ਕੀਤੀ। ਤੇ ਅੱਜ ਅਸੀਂ ਇਹਨਾਂ ਨਾਲ ਵਾਅਦਾ ਕਰਕੇ ਚੱਲੇ ਆ, ਜੋ ਇਹਨਾਂ ਨੇ ਸਾਨੂੰ ਹੁਕਮ ਲਾਇਆ ਕਿ ਇੱਥੇ ਟਾਇਲਟਸ ਔਰ ਸਟੇਡੀਅਮ ਦੇ ਉੱਪਰ ਛੱਤ ਔਰ ਜੋ ਵੀ ਲਾਈਟਿੰਗ ਦਾ ਪ੍ਰਬੰਧ, ਉਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਆਉਂਦੇ ਸਾਲ ਤੱਕ ਮਾਨਯੋਗ ਸਰਦਾਰ ਭਗਵੰਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਉਹਨੂੰ ਕੰਪਲੀਟ ਕਰਾਂਗੇ। ਔਰ ਆਪਣੇ ਨੌਜਵਾਨਾਂ ਨੂੰ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਗਰਾਊਂਡ ਬਣਿਆ ਚੌਥੇ ਫੁੱਟਬਾਲ ਟੂਰਨਾਮੈਂਟ ਤੇ, ਅਗਲੇ ਸਾਲ ਅਸੀਂ ਇਹਨੂੰ ਹੋਰ ਵੀ ਵਧੀਆ ਬਣਾ ਕੇ ਸਾਡੇ ਨੌਜਵਾਨਾਂ ਨੂੰ ਸਮਰਪਿਤ ਕਰਾਂਗੇ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਹੋ ਸਕਣ ਅਤੇ ਸ਼ਹੀਦਾਂ ਦੀ ਮਹਾਨ ਧਰਤੀ ਦਾ ਨਾਂ ਪੂਰੇ ਦੁਨੀਆ ਦੇ ਵਿੱਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।